ਤੁਸੀਂ ਇੱਕ ਦਿਨ ਪਛਤਾਓਗੇ, ਹਾਲਾਤ ਇੰਨੇ ਕੁ ਮਾੜੇ ਹੋ ਜਾਣਗੇ।
ਇਹ ਜਿਹੜਾ ਦੇ- ਵਿਦੇਸ਼ਾਂ ਦੇ ਵੱਲ ਜਾਣ ਦਾ ਪੰਜਾਬੀਆਂ ਦਾ ਟ੍ਰੈਂਡ ਹੈ, ਫਿਰ ਘਾਤਕ ਸਾਬਤ ਹੋ ਰਿਹਾ?
ਬਿਲਕੁਲ ਘਾਤਕ, ਬਿਲਕੁਲ ਘਾਤਕ ਹੋ ਰਿਹਾ। ਉੱਥੇ ਹਾਲਾਤ ਇਦਾਂ ਦੇ ਬਣੇ ਹੋਏ ਨੇ ਕਿ ਕੰਮ ਦੇ ਨਾਂ ਤੇ ਲੜਕੀਆਂ ਦੇ ਨਾਲ ਸ਼ੋਸ਼ਣ ਹੁੰਦਾ ਹੈ।
ਮਾਨਸਿਕ ਤੇ ਸਰੀਰਕ ਦੋਨੋਂ ਸ਼ੋਸ਼ਣ ਹੁੰਦੇ ਉਹਨਾਂ ਦੇ।
ਦੋਨੋਂ ਸ਼ੋਸ਼ਣ ਹੁੰਦੇ ਆ ਜੀ। ਲੜਕੀਆਂ ਵੱਧ ਕਹਿੰਦੇ ਕਿ ਉੱਥੇ ਜਾ ਕੇ ਇੱਧਰੋਂ ਮੈਰਿਜ ਕਰਾਉਂਦੀਆਂ ਜਾਂ ਕੋਰਟ ਮੈਰਿਜ ਕਰਵਾ ਕੇ ਉੱਧਰ ਜਾ ਕੇ ਮੁੱਕਰਦੀਆਂ ਕਿਉਂ? ਡਿਮਾਂਡ ਹਰ ਇੱਕ ਦੀ ਪੈਸਾ ਹੁੰਦੀ ਹੈ। ਬਹੁਤ ਲੋਕ ਇਦਾਂ ਦੇ ਨੇ ਜਿਹੜੇ ਬੱਚੇ ਤੋਂ ਪੈ ਪੈਸੇ ਦੀ ਆਸ ਕਰਦੇ ਨੇ ਕਿ ਪੈਸਾ ਜਾਂਦੇ ਹੀ ਬੱਚਾ ਸਾਡਾ ਕਮਾ ਕੇ ਘੱਲਣੇ ਸ਼ੁਰੂ ਕਰ ਦੇ।
ਹੂੰ
ਬੱਚਾ ਡਰਦਾ ਘਰੇ ਦੱਸਦਾ ਨਹੀਂ ਕਿ ਮੈਨੂੰ ਪੈਸਾ ਨਹੀਂ ਬਣ ਰਿਹਾ। ਫੇਰ ਬੱਚਾ ਗਲਤ ਪਾਸੇ ਜਾਂਦਾ ਆ। ਪੰਜਾਬੀ ਸਗੋਂ ਵੱਧ ਉਹਨਾਂ ਦਾ ਸ਼ੋਸ਼ਣ ਕਰਦੇ ਆ। ਤਾਂ ਉੱਥੇ ਕਿਤੇ ਨਾ ਕਿਤੇ ਬੱਚੀ ਨੂੰ ਕੰਪਰੋਮਾਈਜ਼ ਕਰਨ ਵਾਸਤੇ ਕਿਹਾ ਜਾਂਦਾ। ਜਿਸ ਘਰੇ ਉਹ ਰੈਂਟ 'ਤੇ ਰਹਿ ਰਹੀ ਹੁੰਦੀ, ਉਹ ਪਰਿਵਾਰ ਉਹਦੇ 'ਤੇ ਪ੍ਰੈਸ਼ਰ ਪਾਉਂਦਾ ਕਿ ਤੂੰ ਆਪਣੇ ਹਸਬੈਂਡ ਨੂੰ ਛੱਡ ਤੇ ਮੇਰਾ ਭਤੀਜਾ ਜਾਂ ਮੇਰੇ ਭਰਾ ਨੂੰ ਸੱਦ। ਜਿਹੜੇ ਨੱਬੇ ਪਰਸੈਂਟ ਤਲਾਕ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਕਰਕੇ ਹੁੰਦੇ ਨੇ। ਜਦੋਂ ਉਸ ਪਰਿਵਾਰ ਦੇ ਵਿੱਚ ਘੁੰਮਣ ਘੇਰੀ 'ਚੋਂ ਬੱਚਾ ਫਸ ਜਾਂਦਾ ਆ, ਤਾਂ ਫਿਰ ਉਹ ਆਪਣੇ ਹਸਬੈਂਡ ਨੂੰ ਇੱਧਰੋਂ ਛੱਡ ਕੇ ਤਾਂ ਉਹਨਾਂ ਦੇ ਕਿਸੇ ਨਾ ਕਿਸੇ ਰਿਸ਼ਤੇਦਾਰ ਨੂੰ ਬਾਹਰ ਸੱਦਣ ਵਾਸਤੇ ਮਜਬੂਰ ਹੋਣਾ ਪੈਂਦਾ। ਤੱਥਾਂ ਦੇ ਆਧਾਰ 'ਤੇ ਆਪਾਂ ਗੱਲ ਕਰਦੇ, ਆਪਾਂ ਉੱਦਾਂ ਨਹੀਂ ਗੱਲ ਕਰ ਰਹੇ। ਕੱਲੀ ਲੜਕੀ ਨੂੰ, ਕੱਲੇ ਬੱਚੀ ਨੂੰ ਕਦੇ ਵੀ ਵਿਦੇਸ਼ ਨਾ ਭੇਜੋ। ਜੇ ਭੇਜਣਾ ਤਾਂ ਮੈਰਿਜ ਕਰਵਾ ਕੇ ਦੋਨੇ ਮੀਆਂ ਬੀਵੀ ਜਾਣ। ਅੱਜ ਕੱਲ੍ਹ ਕਿਸੇ ਦਾ ਪਤਾ ਹੀ ਨਹੀਂ ਲੱਗਦਾ ਇਹ ਗੋਰਿਆਂ ਦਾ ਬੱਚਾ ਹੈ ਕਿ ਸਾਡਾ ਇਹ, ਕਾਲਿਆਂ ਦਾ ਕਿ ਸਾਡੇ ਬੱਚੇ ਆਮ ਨੇ।
ਹੂੰ
ਕੈਨੇਡਾ ਦੇ ਵਿੱਚ ਦੋ ਲੜਕੀਆਂ ਇੱਕ ਆਪਣੀ ਪੰਜਾਬੀ ਲੜਕੀ ਨੂੰ, ਪ੍ਰਵਾਸੀ ਲੜਕੀ ਨੂੰ ਕੁੱਟ ਰਹੀਆਂ ਨੇ, ਉਹਦੇ ਤੋਂ ਸਮਾਨ ਖੋਹ ਰਹੀਆਂ ਨੇ। ਇੱਕ ਲੜਕੀ ਨੂੰ ਇੱਕ ਕਾਲਾ ਕੋਈ ਕੁੱਟ ਰਿਹਾ ਉੱਥੇ ਤੇ ਆਪਣੇ ਪੰਜਾਬੀ ਸਾਹਮਣੇ ਖੜੇ ਦੇਖ ਰਹੇ ਨੇ, ਤਮਾਸ਼ਾ ਦੇਖ ਰਹੇ ਨੇ।
ਹੂੰ Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਬਹੁਤ ਸਾਰੇ ਲੋਕਾਂ ਦੀ ਇਹ ਚਾਹਨਾ ਹੁੰਦੀ ਹੈ ਕਿ ਆਪਣੇ ਬੱਚੇ ਤੇ ਬੱਚੀਆਂ ਨੂੰ ਵਿਦੇਸ਼ ਦੇ ਵੱਲ ਤੋਰਿਆ ਜਾਵੇ। ਕੇਵਲ ਚੰਗੇ ਭਵਿੱਖ ਦੀ ਤਲਾਸ਼ ਨੂੰ ਲੈ ਕੇ ਬੱਚੇ ਤੇ ਬੱਚੀਆਂ ਨੂੰ ਵਿਦੇਸ਼ ਦੇ ਵੱਲ ਤੋਰ ਦਿੱਤਾ ਜਾਂਦਾ ਏ, ਪਰ ਜੋ ਉੱਥੇ ਜਾ ਕੇ ਉਹਨਾਂ ਕੁੜੀਆਂ ਤੇ ਮੁੰਡਿਆਂ ਦੇ ਨਾਲ ਵਾਪਰਦਾ ਏ, ਉਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲਾ ਹੈ। ਕੀ ਕੁਝ ਵਾਪਰਦਾ, ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਬਾਈ ਸੁੱਖ ਗਿੱਲ ਮੇਰੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਣੇ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਬਹੁਤ ਬਹੁਤ ਸ਼ੁਕਰੀਆ ਰਜਿੰਦਰ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਹੈ ਕਿ ਜਿਹੜੀਆਂ ਕੁੜੀਆਂ ਆਪਣੇ ਮਾਪਿਆਂ ਨੂੰ ਛੱਡ ਕੇ ਜਾਂ ਜਿਹੜੇ ਮਾਪਿਆਂ ਦੇ ਵੱਲੋਂ ਆਪਣੀਆਂ ਕੁੜੀਆਂ ਨੂੰ ਵਿਦੇਸ਼ਾਂ ਦੇ ਵੱਲ ਭੇਜਿਆ ਜਾ ਰਿਹਾ ਹੈ, ਆਖਰ ਉਹਨਾਂ ਦੇ ਨਾਲ ਉਸ ਜਗ੍ਹਾ ਦੇ ਉੱਪਰ ਵਾਪਰਦਾ ਕੀ ਹੈ ਜਾ ਕੇ?
ਜੀ। ਹਾਲਾਤ ਰਜਿੰਦਰ ਜੀ ਬਹੁਤ ਮਾੜੇ ਨੇ ਵਿਦੇਸ਼ਾਂ ਦੇ ਵਿੱਚ।
ਹੂੰ
ਜਿਹੜੀਆਂ ਸਾਡੀਆਂ ਬੱਚੀਆਂ ਇੱਥੋਂ ਕੰਮ ਦੇ ਲਈ ਜਾਂ ਪੜ੍ਹਾਈ ਕਰਨ ਦਾ ਤਾਂ ਇੱਕ ਜ਼ਰੀਆ ਬਣਾਇਆ ਆਪਣੇ ਲੋਕਾਂ ਨੇ ਵਿਦੇਸ਼ ਜਾਣ ਦਾ, ਉੱਥੇ ਜਾ ਕੇ ਕੋਈ ਸਟੱਡੀ, ਮੇਰੇ ਹਿਸਾਬ ਨਾਲ ਸੌ ਦੇ ਵਿੱਚੋਂ ਕੋਈ ਪੰਜ ਬੱਚੇ ਜਿਹੜੇ ਸਟੱਡੀ ਕੰਪਲੀਟ ਕਰਦੇ ਨੇ, ਤਾਂ ਸਾਰੇ ਵਰਕ ਵਾਲੇ ਹੁੰਦੇ ਆ।
ਹੂੰ ਹੂੰ
ਉੱਥੇ ਹਾਲਾਤ ਇਹ ਨੇ ਰਜਿੰਦਰ ਜੀ ਕਿ ਇੱਕ ਤਾਂ ਸਮਾਨ ਗਰੋਸਰੀ ਬਹੁਤ ਮਹਿੰਗੀ ਆ, ਦੂ ਦੂਜਾ ਰੈਂਟ ਬਹੁਤ ਜ਼ਿਆਦਾ ਆ, ਕੰਮ ਮਿਲਦਾ ਨਹੀਂ ਬੱਚਿਆਂ ਨੂੰ, ਉੱਥੇ ਫਿਰ ਬਲੈਕਮੇਲਿੰਗ ਚੱਲਦੀ ਆ।
ਰੈਂਟ ਮਹਿੰਗੇ ਆ, ਕੱਪੜੇ ਮਹਿੰਗੇ। ਹੂੰ
ਜਿਹੜੀਆਂ ਆਪਣੀਆਂ ਪਲੱਸ ਟੂ ਕਰਕੇ ਬੱਚੀਆਂ ਗਈਆਂ ਹੁੰਦੀਆਂ ਨੇ ਉੱਧਰ, ਉਹਨਾਂ ਨੂੰ ਵਿਚਾਰੀਆਂ ਨੂੰ ਨੌਲੇਜ ਹੁੰਦੀ ਨਹੀਂ। ਆਪਣੀਆਂ ਸਭ ਦੀਆਂ ਧੀਆਂ ਭੈਣਾਂ ਗਈਆਂ ਹੋਈਆਂ ਨੇ, ਕੋਈ ਅਸੀਂ ਕਿਸੇ ਇੱਕ ਤੇ ਕਿੰਤੂ ਪਰੰਤੂ ਨਹੀਂ ਕਰਦੇ।
ਹੂੰ ਹੂੰ
ਉੱਥੇ ਹਾਲਾਤ ਇਦਾਂ ਦੇ ਬਣੇ ਹੋਏ ਨੇ ਕਿ ਕੰਮ ਦੇ ਨਾਂ ਤੇ ਲੜਕੀਆਂ ਦੇ ਨਾਲ ਸ਼ੋਸ਼ਣ ਹੁੰਦਾ ਆ।
ਹੂੰ
ਉੱਥੇ ਮਾਹੌਲ ਇਦਾਂ ਦੇ ਬਣੇ ਹੋਏ ਆ ਕਿ ਅੱਜ ਕੱਲ੍ਹ ਤੁਸੀਂ ਜਿਹੜੀ ਆ ਬੁੱਕ ਕਰਦੇ ਹਾਂ ਆਪਾਂ ਜਾਂ ਕਿਤੇ ਜਾਣ ਵਾਸਤੇ ਟੈਕਸੀ ਜਾਂ ਕੁਝ ਬੁੱਕ ਕਰਦੇ ਹਾਂ, ਉੱਥੇ ਕੁਝ ਲੜਕੀਆਂ ਦੇ ਨਾਲ ਇਦਾਂ ਦੇ ਹਾਦਸੇ ਵਾਪਰੇ ਆ ਕਿ ਉਹ ਤੁਹਾਨੂੰ ਲੈ ਜਾਂਦੇ ਨੇ ਗੱਡੀ 'ਤੇ ਬਿਠਾ ਕੇ, ਕਿਤੇ ਸੁੰਨਸਾਨ ਜਗ੍ਹਾ 'ਤੇ ਲਿਜਾ ਕੇ ਲੜਕੀ ਦੇ ਨਾਲ ਜ਼ਬਰਦਸਤ ਜ਼ਬਰਦਸਤੀ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਇੱਦਾਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ, ਹਾਲਾਤ ਵੀ ਇੱਦਾਂ ਦੇ ਵਿਦੇਸ਼ਾਂ ਦੇ ਵਿੱਚ ਬਣੇ ਹੋਏ ਨੇ।
ਹੂੰ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਇਕੱਲੀਆਂ ਬੱਚੀਆਂ ਨੂੰ ਭੇਜਣਾ, ਜਾਂ ਤਾਂ ਬੱਚੀ ਦੀ ਮੈਰਿਜ ਕਰਕੇ ਵਿਦੇਸ਼ ਭੇਜੋ, ਅਤੇ ਨਹੀਂ ਤਾਂ ਮੈਂ ਕਹਿੰਦਾ ਇਕੱਲੀ ਬੱਚੀ ਨੂੰ ਵਿਦੇਸ਼ ਦੇ ਵਿੱਚ ਨਹੀਂ ਭੇਜਣਾ ਚਾਹੀਦਾ।
ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀਆਂ ਸਮੇਂ ਦੀਆਂ ਚੁਣੌਤੀਆਂ ਹੁੰਦੀਆਂ, ਕੰਮ ਮਹਿੰਗਾ ਨਹੀਂ ਉੱਥੇ ਬਹੁਤ ਜ਼ਿਆਦਾ।
ਜੀ
ਇਹ ਵੀ ਕਿਹਾ ਜਾਂਦਾ ਕਿ ਉੱਥੇ ਕੰਮ ਨਹੀਂ ਮਿਲਦਾ ਤੇ ਜਿਹੜੀਆਂ ਚੀਜ਼ਾਂ ਨੇ ਖਾਣ ਪੀਣ ਵਾਲੀਆਂ ਜਾਂ ਉੱਥੇ ਰੈਂਟ ਦੀ ਗੱਲ ਕੀਤੀ ਜਾਂਦੀ ਹੈ, ਬਹੁਤ ਸਾਰਾ ਮਹਿੰਗਾ, ਮਹਿੰਗਾਈ ਆ। ਤਾਂ ਇਸੇ ਨੂੰ ਲੈ ਕੇ ਕੁਝ ਅਜਿਹੀਆਂ ਲੜਕੀਆਂ ਵੀ ਨੇ ਜਿਹੜੀਆਂ ਸਮੇਂ ਦੇ ਹਿਸਾਬ ਦੇ ਨਾਲ ਸਮਝੌਤਾ ਕਰ ਕਰ ਲਿਆ ਜਾਂਦਾ ਉਹਨਾਂ ਦੇ ਵੱਲੋਂ, ਤੇ ਜਿਹੜਾ ਇੱਕ ਉੱਥੇ ਵੈਸਟਰਨ ਕਲਚਰ ਦੇ ਤਹਿਤ ਇੱਕ ਟ੍ਰੈਂਡ ਚੱਲਿਆ ਹੋਇਆ ਏ ਕਿ ਆਪਣੇ ਆਪ ਦੇ ਵਿੱਚ ਉਸੇ ਟ੍ਰੈਂਡ ਦਾ ਉਹ ਸ਼ਿਕਾਰ ਹੋ ਜਾਂਦੀਆਂ ਨੇ।
ਜੀ।
ਉਹ ਕਿਹੜੇ ਟ੍ਰੈਂਡ ਦੀ ਗੱਲ ਕੀਤੀ ਜਾਂਦੀ ਆ?
ਜਿਵੇਂ ਤੁਸੀਂ ਰਜਿੰਦਰ ਜੀ ਕਿਹਾ, ਵਿਦੇਸ਼ਾਂ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਤਾਂ ਬੱਚੇ ਨੂੰ ਇਹ ਹੁੰਦਾ ਕਿ ਘਰੋਂ ਅਸੀਂ ਆਏ ਹਾਂ ਤਾਂ ਘਰੇ ਜਿਹੜਾ ਡਿਮਾਂਡ ਹਰ ਇੱਕ ਦੀ ਪੈਸਾ ਹੁੰਦੀ ਆ।
ਹੂੰ
ਬਹੁਤ ਲੋਕ ਇੱਦਾਂ ਦੇ ਨੇ ਜਿਹੜੇ ਬੱਚੇ ਤੋਂ ਪੈ ਪੈਸੇ ਦੀ ਆਸ ਕਰਦੇ ਨੇ ਕਿ ਪੈਸਾ ਜਾਂਦੇ ਹੀ ਬੱਚਾ ਸਾਡਾ ਕਮਾ ਕੇ ਘੱਲਣੇ ਸ਼ੁਰੂ ਕਰ ਦੇ।
ਹੂੰ
ਕੁਝ ਕੁ ਮਾਂ ਪਿਓ ਇੱਦਾਂ ਦੇ ਹੁੰਦੇ ਨੇ ਜਿਹੜੇ ਕਹਿੰਦੇ ਕਿ ਬੇਟਾ ਤੂੰ ਕੋਈ ਗੱਲ ਨਹੀਂ, ਜੇ ਕੰਮ ਤੈਨੂੰ ਨਹੀਂ ਵੀ ਮਿਲਦਾ ਤਾਂ ਕੋਈ ਗੱਲ ਨਹੀਂ, ਅਸੀਂ ਤੈਨੂੰ ਖਰਚਾ ਦੇਵਾਂਗੇ, ਤੁਸੀਂ ਆਪਦਾ ਸਟੱਡੀ ਕਰੋ। ਪਰ ਉੱਥੇ ਹਾਲਾਤ ਇੱਦਾਂ ਦੇ ਬਣਦੇ ਨੇ, ਬੱਚਾ ਡਰਦਾ ਘਰੇ ਦੱਸਦਾ ਨਹੀਂ ਕਿ ਮੈਨੂੰ ਪੈਸਾ ਨਹੀਂ ਬਣ ਰਿਹਾ। ਫੇਰ ਬੱਚਾ ਗਲਤ ਪਾਸੇ ਜਾਂਦਾ ਆ, ਕਲੱਬਾਂ ਦੇ ਵਿੱਚ ਜਾਂਦੇ ਆ, ਬਾਰਾਂ ਦੇ ਵਿੱਚ ਜਾਂਦੇ ਆ। ਇੱਦਾਂ ਦੇ ਹਾਲਾਤ ਉੱਥੇ ਬਣ ਜਾਂਦੇ ਰਜਿੰਦਰ ਜੀ ਕਿ ਕਈ ਤਾਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਨੂੰ ਕਈ ਮੁੰਡਿਆਂ ਨੇ, ਕਈ ਨੌਜਵਾਨਾਂ ਨੇ ਦੱਸਿਆ, ਕਈ ਲੜਕੀਆਂ ਨੇ ਵੀ ਜਿਨ੍ਹਾਂ ਨਾਲ ਸਾਡਾ ਰਾਬਤਾ ਹੁੰਦਾ ਉਹਨਾਂ ਨੇ ਵੀ ਦੱਸਿਆ ਕਿ ਇੱਥੇ ਜਿਸ ਘਰ ਦੇ ਵਿੱਚ ਅਸੀਂ ਰੈਂਟ 'ਤੇ ਰਹਿ ਰਹੇ ਹੁੰਦੇ ਹਾਂ, ਉਹ ਚਾਹੇ ਗੋਰੇ ਹੋਣ ਚਾਹੇ ਪੰਜਾਬੀ ਹੋਣ, ਪੰਜਾਬੀ ਸਗੋਂ ਵੱਧ ਉਹਨਾਂ ਦਾ ਸ਼ੋਸ਼ਣ ਕਰਦੇ ਆ ਬੱਚੀਆਂ ਦਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਬੱਚੀ ਨੇ ਜਦੋਂ ਰੈਂਟ ਆ ਜਾਂਦਾ ਤਾਂ ਉਹ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੇ।
ਹੂੰ ਹੂੰ
ਜਦੋਂ ਵੀਕਐਂਡ ਜਾਂ ਮਹੀਨੇ ਦਾ ਅਖੀਰਲਾ ਹਫ਼ਤਾ ਆਉਂਦਾ ਆ ਤਾਂ ਉੱਥੇ ਕਿਤੇ ਨਾ ਕਿਤੇ ਬੱਚੀ ਨੂੰ ਕੰਪਰੋਮਾਈਜ਼ ਕਰਨ ਵਾਸਤੇ ਕਿਹਾ ਜਾਂਦਾ।
ਹੂੰ
ਜਿਹੜੇ ਸਭ ਤੋਂ ਵੱਧ ਤਲਾਕ ਹੁੰਦੇ ਨੇ, ਅ, ਜਿਹੜੇ ਆਪਾਂ ਕਹਿ ਦਿੰਦੇ ਕਿ ਉੱਧਰ ਜਾ ਕੇ ਅ, ਬੱਚੀ ਮੁੱਕਰ ਗਈ, ਜਾਂ ਲੜਕੇ ਤਾਂ ਬਹੁਤ ਘੱਟ ਇਦਾਂ ਦੇ ਹੁੰਦੇ ਜਿਹੜੇ ਕਿ ਮੁੱਕਰਦੇ ਆ, ਲੜਕੀਆਂ ਵੱਧ ਕਹਿੰਦੇ ਕਿ ਉੱਥੇ ਜਾ ਕੇ ਇੱਧਰੋਂ ਮੈਰਿਜ ਕਰਾਉਂਦੀਆਂ ਜਾਂ ਕੋਰਟ ਮੈਰਿਜ ਕਰਵਾ ਕੇ ਉੱਧਰ ਜਾ ਕੇ ਮੁੱਕਰਦੀਆਂ ਕਿਉਂ? ਉੱਥੇ ਕੀ ਹੁੰਦਾ ਆ, ਜਦੋਂ ਬੱਚੀ ਵਿਦੇਸ਼ ਦੇ ਵਿੱਚ ਚਲੇ ਗਈ, ਉਹਦਾ ਹਸਬੈਂਡ ਇੰਡੀਆ ਦੇ ਵਿੱਚ ਆ, ਜਿਸ ਘਰੇ ਉਹ ਰੈਂਟ ਤੇ ਰਹਿ ਰਹੀ ਹੁੰਦੀ, ਉਹ ਪਰਿਵਾਰ ਉਹਦੇ ਤੇ ਪ੍ਰੈਸ਼ਰ ਪਾਉਂਦਾ ਕਿ ਤੂੰ ਆਪਣੇ ਹਸਬੈਂਡ ਨੂੰ ਛੱਡ ਤੇ ਮੇਰਾ ਭਤੀਜਾ ਜਾਂ ਮੇਰੇ ਭਰਾ ਨੂੰ ਸੱਦ।
ਹੂੰ
ਉੱਥੇ ਜਿਹੜੇ ਨੱਬੇ ਪਰਸੈਂਟ ਤਲਾਕ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਕਰਕੇ ਹੁੰਦੇ ਨੇ। ਬੱਚੀਆਂ ਨੂੰ ਸਮਝ ਨਹੀਂ ਹੁੰਦੀ, ਪਲੱਸ ਟੂ ਤੋਂ ਬਾਅਦ ਅ, ਤੁਹਾਨੂੰ ਪਤਾ ਹੀ ਏਜ ਕਿੰਨੀ ਕੁ ਹੁੰਦੀ ਬੱਚੇ ਦੀ। ਤਾਂ ਜਦੋਂ ਉਸ ਪਰਿਵਾਰ ਦੇ ਵਿੱਚ ਘੁੰਮਣ ਘੇਰੀ ਚੋਂ ਬੱਚਾ ਫਸ ਜਾਂਦਾ ਆ, ਤਾਂ ਫਿਰ ਉਹ ਆਪਣੇ ਹਸਬੈਂਡ ਨੂੰ ਇੱਧਰੋਂ ਛੱਡ ਕੇ ਤਾਂ ਉਹਨਾਂ ਦੇ ਕਿਸੇ ਨਾ ਕਿਸੇ ਰਿਸ਼ਤੇਦਾਰ ਨੂੰ ਬਾਹਰ ਸੱਦਣ ਵਾਸਤੇ ਮਜਬੂਰ ਹੋਣਾ ਪੈਂਦਾ ਲੜਕੀ ਨੂੰ।
ਹੂੰ ਜਿਹੜੀਆਂ ਵਿਦੇਸ਼ 'ਚ ਕੁੜੀਆਂ ਜਾਂਦੀਆਂ, ਜਾਂ ਮਾਨਸਿਕ ਤੇ ਸਰੀਰਕ ਦੋਨੋਂ ਸ਼ੋਸ਼ਣ ਹੁੰਦੇ?
ਇਹ ਹਾਲਾਤ। ਦੋਨੋਂ ਸ਼ੋਸ਼ਣ ਹੁੰਦੇ ਆ ਜੀ, ਬਿਲਕੁਲ ਹੁੰਦੇ ਆ। ਇਹਦੇ ਵਿੱਚ ਕੋਈ ਲੁਕੀ ਛਿਪੀ ਗੱਲ ਨਹੀਂ, ਕੋਈ ਝੂਠੀ ਗੱਲ ਨਹੀਂ ਹੈ। ਮੈਂ ਤੁਹਾਨੂੰ ਔਨ ਰਿਕਾਰਡ ਵੀ ਤੁਹਾਨੂੰ ਮੈਂ ਕੁਝ ਗੱਲਾਂ ਨੇ ਜਿਹੜੀਆਂ ਉੱਥੇ ਫੋਨ ਤੇ ਜਾਂ ਤੁਹਾਨੂੰ ਵੀਡੀਓ ਕਾਲ ਤੇ ਵੀ ਕਿਸੇ ਟਾਈਮ ਆਪਾਂ ਜਦੋਂ ਬੈਠੇ ਤਾਂ ਕਰਵਾ ਕੇ ਅ, ਤੁਹਾਨੂੰ ਪੂਰਾ ਅ, ਉੱਥੇ ਸਬੂਤ ਆ ਜਿਹੜੇ ਤੱਥ ਆ, ਤੱਥਾਂ ਦੇ ਆਧਾਰ ਤੇ ਆਪਾਂ ਗੱਲ ਕਰਦੇ, ਆਪਾਂ ਉੱਦਾਂ ਨਹੀਂ ਗੱਲ ਕਰ ਰਹੇ। ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਕੱਲੀ ਲੜਕੀ ਨੂੰ, ਇਕੱਲੇ ਬੱਚੀ ਨੂੰ ਕਦੇ ਵੀ ਵਿਦੇਸ਼ ਨਾ ਭੇਜੋ। ਜੇ ਭੇਜਣਾ ਤਾਂ ਮੈਰਿਜ ਕਰਵਾ ਕੇ ਦੋਨੇ ਮੀਆਂ ਬੀਵੀ ਜਾਣ ਜੀ।
ਇੱਕ ਕਾਰਨ ਕਿਤੇ ਇਹ ਵੀ ਤਾਂ ਨਹੀਂ ਲੱਗਦਾ ਕਿ ਜਿਹੜਾ ਸਾਡਾ ਪਹਿਰਾਵਾ ਸੀ ਜਾਂ ਜਿਹੜੀਆਂ ਹੋਰ ਸਾਡੀਆਂ ਚੀਜ਼ਾਂ ਸੀ ਆਪਣੇ ਅ, ਪਰਿਵਾਰਕ ਅ, ਜਦੋਂ ਅ, ਜ਼ਿੰਦਗੀ ਦੀ ਗੱਲ ਹੁੰਦੀ ਹੈ ਕਿ ਜਿਹੋ ਜਿਹਾ ਵਿਰਸੇ ਦੇ ਵਿੱਚੋਂ ਮਿਲਦਾ, ਅਸੀਂ ਉਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਸਾਈਡ ਤੇ ਕਰ ਬੈਠੇ ਤੇ ਜਿਹਦਾ ਕਰਕੇ ਇਹ ਸਮੱਸਿਆਵਾਂ ਦਾ ਵੀ ਅਸੀਂ ਸ਼ਿਕਾਰ ਹੋ ਰਹੇ ਹਾਂ?
ਬਿਲਕੁਲ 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 ਰਜਿੰਦਰ ਜੀ, ਜਦੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਏਅਰਪੋਰਟ ਤੋਂ ਬੱਚੀ ਨੂੰ ਛੱਡ ਆਉਣੇ ਆ ਨਾ, ਤੇ ਪਿੰਡੋਂ ਤਾਂ ਆਪਾਂ ਬੱਸ ਚੜਾਉਣੇ ਆ ਜਦੋਂ ਬੱਚੇ ਨੇ ਸਕੂਲ ਜਾਣਾ, ਮਾਂ ਪਿਓ ਨਾਲ, ਅ, ਮਾਤਾ ਜਾਂਦੀ ਆ ਬੱਸ ਤੇ ਚੜਾਉਣ ਵਾਸਤੇ ਵੀ। ਪਰ ਅਸੀਂ ਏਅਰਪੋਰਟ ਤੇ ਜਾ ਕੇ ਕਿਉਂ ਭੁੱਲ ਜਾਂਦੇ ਆ? ਕਿਉਂ ਬੱਚਿਆਂ ਦੇ ਉੱਪਰ ਜੋ ਵੀ ਸਾਡੇ ਘਰ ਦਾ ਸਾਰਾ ਭਾਰ ਉਸ ਬੱਚੀ ਦੇ ਮੋਢਿਆਂ ਤੇ ਰੱਖ ਦਿੰਦੇ ਅਸੀਂ ਕਿ ਹੁਣ ਗੁੜੀਆ ਬਾਹਰ ਚਲੇ ਗਈ ਆ, ਬੱਚੀ ਬਾਹਰ ਚਲੇ ਗਈ ਆ, ਤਾਂ ਸਾਰਾ ਘਰ ਦਾ ਖਰਚਾ ਉਹੀ ਚੱਕੂ। ਪਰ ਉੱਥੇ ਕਿਤੇ ਨਾ ਕਿਤੇ ਮਾਂ ਪਿਓ ਨੂੰ ਇਹ ਸੋਚਣਾ ਚਾਹੀਦਾ ਕਿ ਬੱਚੀ ਨੇ ਪੈਸਾ ਕਮਾਉਣਾ ਕਿੱਦਾਂ ਆ, ਉੱਥੇ ਕੰਮ ਕਿੱਦਾਂ ਕਰਨਾ ਆ, ਕੰਮ ਲੈਣ ਦੇ ਵਾਸਤੇ ਉਹਨੂੰ ਕੀ ਦਿੱਕਤਾਂ ਆਉਣਗੀਆਂ, ਕਦੇ ਕਿਸੇ ਮਾਂ ਪਿਓ ਨੇ ਨਹੀਂ ਪੁੱਛਿਆ।
ਧੀਆਂ ਧੀਆਂ ਨੂੰ ਵਿਦੇਸ਼ਾਂ ਦੇ ਵੱਲ ਤੋਰ ਕੇ ਇਹ ਉਮੀਦ ਕੀਤੀ ਜਾਂਦੀ ਹੈ ਕਿ ਪੈਸੇ ਆ ਜਿਹੜੇ ਰੁੱਖਾਂ ਨੂੰ ਲੱਗੇ ਉੱਥੇ ਬਸ ਤੋੜ ਕੇ।
ਬਿਲਕੁਲ ਬਿਲਕੁਲ ਇਦਾਂ ਹੀ ਹੁੰਦਾ ਰਜਿੰਦਰ ਜੀ। ਹਰ ਇੱਕ ਮਾਂ ਪਿਓ ਦੀ ਇਹ ਆਸ ਹੁੰਦੀ ਹੈ ਕਿ ਮੇਰੀ ਬੱਚੀ ਹੁਣ ਵਿਦੇਸ਼ ਪਹੁੰਚ ਗਈ ਆ ਤੇ ਉਧਰੋਂ ਡਾਲਰ ਆਉਣੇ ਸ਼ੁਰੂ ਹੋ ਗਏ ਆ। ਚਾਹੇ ਇਹ ਨਹੀਂ ਉਹਨਾਂ ਨੇ ਪੁੱਛਣਾ ਕਿ ਬੇਟਾ ਤੂੰ ਕੰਮ ਕਦ ਕਰਦੀ ਆ, ਤੂੰ ਰੋਟੀ ਕਦ ਖਾਂਦੀ ਆ, ਤੂੰ ਅ, ਤੇਰਾ ਘਰੇ ਰਹਿਣ ਦਾ ਸਮਾਂ ਕੀ ਹੈ, ਤੇਰਾ ਕੰਮ ਦਾ ਸਮਾਂ ਕੀ ਹੈ। ਬਸ ਹੈਲੋ ਹਾਈ ਦੇ ਵਿੱਚ ਵੀ ਅ, ਮੈਨੂੰ ਇੰਨੇ ਪੈਸੇ ਪਾ ਦਿਓ, ਤੇ ਇਹ ਨਹੀਂ ਪੁੱਛਣਾ ਕਿ ਬੱਚੀ ਉਹ ਕਮਾ ਕਿੱਦਾਂ ਰਹੀ ਪੈਸਾ।
ਇਹ ਜਿਹੜਾ ਦੇ- ਵਿਦੇਸ਼ਾਂ ਦੇ ਵੱਲ ਜਾਣ ਦਾ ਪੰਜਾਬੀਆਂ ਦਾ ਟ੍ਰੈਂਡ ਹੈ, ਫਿਰ ਘਾਤਕ ਸਾਬਤ ਹੋ ਰਿਹਾ?
ਬਿਲਕੁਲ ਘਾਤਕ, ਬਿਲਕੁਲ ਘਾਤਕ ਹੋ ਰਿਹਾ ਰਜਿੰਦਰ ਜੀ। ਤੁਸੀਂ ਇੱਕ ਦਿਨ ਪਛਤਾਓਗੇ, ਹਾਲਾਤ ਇੰਨੇ ਕੁ ਮਾੜੇ ਹੋ ਜਾਣਗੇ, ਬਦ ਤੋਂ ਬੱਤਰ ਹੋ ਜਾਣੇ ਹਾਲਾਤ।
ਜਿਹੜਾ ਇਹ ਸਾਡਾ ਬੱਚਾ ਇੱਥੇ ਸਿਰ ਤੋਂ ਚੁੰਨੀ ਨਹੀਂ ਲਾਹੁੰਦਾ ਜਾਂ ਸਲਵਾਰ ਕਮੀਜ਼ ਤੋਂ ਬਿਨਾਂ ਕੋਈ ਅੱਜ ਤੱਕ ਜਿਹੜੇ ਬੱਚੇ ਨੇ ਕਿਤੇ ਲੋਅਰ ਨਹੀਂ ਪਾ ਕੇ ਦੇਖਿਆ, ਕਿਤੇ ਜੀਨ ਨਹੀਂ ਪਾ ਕੇ ਦੇਖੀ, ਤਾਂ ਅਸੀਂ ਜਦੋਂ ਬਾਹਰ ਜਾਣ ਵਾਸਤੇ ਸ਼ਾਪਿੰਗ ਕਰਦੇ ਹਾਂ ਤਾਂ ਅਸੀਂ ਉਹਨਾਂ ਨੂੰ ਲੈ ਕੇ ਹੀ ਟੌਪ ਦਿੰਦੇ ਹਾਂ ਸਭ ਤੋਂ ਪਹਿਲਾਂ ਇੱਥੋਂ ਹੀ। ਸਾਡੇ ਪੰਜਾਬੀਆਂ ਦੀ ਇਹ ਇਹ ਮਾੜੀ ਆਦਤ ਆ ਇੱਕ ਕਿ ਸਾਨੂੰ ਇਹ ਹੁੰਦਾ ਕਿ ਸਾਡੀ ਬੱਚੀ ਕਿਉਂ ਨਾ ਯਾਰ ਸ਼ਾਰਟ ਕੱਪੜੇ ਪਾਵੇ।
ਹੂੰ
ਇਹ ਮਾਵਾਂ ਦੀ ਖਾਸ ਕਰਕੇ ਇਹ ਗੱਲ ਆ ਕਿ ਇੱਥੋਂ ਉਹਨਾਂ ਨੂੰ ਕੱਪੜੇ ਹੀ ਇੱਦਾਂ ਦੇ ਲੈ ਕੇ ਦਿੱਤੇ ਜਾਂਦੇ ਆ ਕਿ ਜਾਂਦਿਆਂ ਹੀ ਉੱਥੇ ਚੁੰਨੀ ਵੀ ਕਿਤੇ ਸੁੱਟ ਦਿੰਦੇ ਆ, ਅਤੇ ਜਿਹੜਾ ਸਲਵਾਰ ਕਮੀਜ਼ ਆ, ਜਿਹੜਾ ਸਾਡਾ ਸੱਭਿਆਚਾਰ ਆ ਪੰਜਾਬ ਦਾ, ਉਹ ਵੀ ਵਿਦੇਸ਼ਾਂ ਤੱਕ ਨਹੀਂ ਪਹੁੰਚਦਾ।
ਹੂੰ
ਉਹ ਉਹ ਰਸਤਿਆਂ ਦੇ ਵਿੱਚ ਹੀ ਸਾਡੇ ਬੱਚੇ ਭੁੱਲ ਜਾਂਦੇ ਆ ਕਿ ਅਸੀਂ ਕਿਸ ਦੇਸ਼ 'ਚੋਂ ਆਏ ਹਾਂ, ਅਸੀਂ ਪੰਜਾਬ ਦੇ ਹਾਂ ਜਾਂ ਅਸੀਂ ਪੰਜਾਬੀ ਹਾਂ। ਅੱਜ ਕੱਲ੍ਹ ਕਿਸੇ ਦਾ ਪਤਾ ਹੀ ਨਹੀਂ ਲੱਗਦਾ ਰਜਿੰਦਰ ਜੀ ਵੀ ਇਹ ਇਹ ਗੋਰਿਆਂ ਦਾ ਬੱਚਾ ਹੈ ਕਿ ਸਾਡਾ, ਇਹ ਕਾਲਿਆਂ ਦਾ ਕਿ ਸਾਡੇ ਬੱਚੇ ਆਮ ਨੇ।
ਹੂੰ
ਇਹ ਬਹੁਤ ਹਾਲਾਤ ਬਿਲਕੁਲ ਇਹ ਸਮ ਸਮਝਣੀ ਪਊ।
ਸਮ ਸਮਝਣ ਦੀ ਲੋੜ ਹੈ ਲੱਗਦਾ ਹਨਾ ਇਹ ਇਸ ਚੀਜ਼ ਤੇ।
ਦੂਜਾ ਜਿਹੜਾ ਇੱਕ ਪੱਖ ਹੋਰ ਆ ਇੱਥੇ ਰਜਿੰਦਰ ਜੀ, ਵਿਦੇਸ਼ਾਂ ਦੇ ਵਿੱਚ ਇੱਕ ਮੈਂ ਕੱਲ੍ਹ ਪਰਸੋਂ ਵੀਡੀਓ ਦੇਖ ਰਿਹਾ ਸੀ ਕਿ ਕਨੇ ਕੈਨੇਡਾ ਦੇ ਵਿੱਚ ਦੋ ਲੜਕੀਆਂ ਇੱਕ ਆਪਣੀ ਪੰਜਾਬੀ ਲੜਕੀ ਨੂੰ, ਪ੍ਰਵਾਸੀ ਲੜਕੀ ਨੂੰ ਕੁੱਟ ਰਹੀਆਂ ਨੇ, ਉਹਦੇ ਤੋਂ ਸਮਾਨ ਖੋਹ ਰਹੀਆਂ ਨੇ। ਇੱਕ ਜਿਹੜੀ ਗੱਲ ਆਪਾਂ ਪਹਿਲਾਂ ਵੀ ਕਰਕੇ ਹਟੇ ਕਿ ਇੱਕ ਲੜਕੀ ਨੂੰ ਇੱਕ ਕਾਲਾ ਕੋਈ ਕੁੱਟ ਰਿਹਾ ਉੱਥੇ ਅਤੇ ਆਪਣੇ ਪੰਜਾਬੀ ਸਾਹਮਣੇ ਖੜ੍ਹੇ ਦੇਖ ਰਹੇ ਨੇ, ਤਮਾਸ਼ਾ ਦੇਖ ਰਹੇ ਨੇ।
ਹੂੰ ਹੂੰ
ਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦੇ ਹਾਲਾਤ ਇੰਨੇ ਮਾੜੇ ਹੋ ਜਾਣਗੇ ਕਿ ਸਾਡੀ ਅਣਖ ਅਤੇ ਗੈਰਤ ਕਿੱਥੇ ਚਲੇਗੀ?
ਹੂੰ
ਇੱਥੇ ਮਰ ਗਈਆਂ ਜ਼ਮੀਰਾਂ ਜੀ, ਬਿਲਕੁਲ ਮਰ ਗਈਆਂ।
ਜ਼ਮੀਰਾਂ ਮਰ ਗਈਆਂ।
ਇੱਥੇ ਤਾਂ ਸਾਡੇ ਬੱਚੇ ਵੱਲ ਕੋਈ ਉਂਗਲ ਕਰੇ ਅਸੀਂ ਮਾਰਨ ਤੱਕ ਜਾਂਦੇ ਹਾਂ, ਅਤੇ ਉੱਥੇ ਵਿਦੇਸ਼ਾਂ ਦੇ ਵਿੱਚ ਬੱਚਿਆਂ ਦੇ ਨਾਲ ਕੀ ਹੋ ਰਿਹਾ ਕਦੇ ਕਿਸੇ ਮਾਂ ਪਿਓ ਨੇ ਨਹੀਂ ਸੋਚਿਆ।
ਹੂੰ ਬਾ ਬਿਲਕੁਲ ਟੂਕ ਮਾਤਰ ਜਿਹੜਾ ਗੱਲਬਾਤ ਕਰਨ ਦਾ ਯਤਨ ਕੀਤਾ, ਤਾਂ ਹਾਲ ਦੇ ਵਿੱਚ ਉਹਨਾਂ ਮਾਪਿਆਂ ਨੂੰ ਸੋਚਣਾ ਪਵੇਗਾ ਜਿਹੜੇ ਆਪਣੀਆਂ ਧੀਆਂ ਨੂੰ ਵਿਦੇਸ਼ਾਂ ਵੱਲ ਤੋਰ ਕੇ ਕਿਤੇ ਨਾ ਕਿਤੇ ਇਹ ਉਮੀਦ ਰੱਖਦੇ ਨੇ ਕਿ ਉੱਥੋਂ ਦੀ ਜਿਹੜੀ ਜ਼ਿੰਦਗੀ ਹੈ ਬੜੀ ਸੁਖਾਲੀ ਹੈ, ਪਰ ਜਿਹੜੇ ਲੋਕਾਂ ਨੇ ਉੱਥੋਂ ਦਾ ਜੀਵਨ ਕਾਲ ਦੇਖਿਆ ਜਾਂ ਉੱਥੋਂ ਦੇ ਸੰਘਰਸ਼ਮਈ ਲੋਕਾਂ ਦੇ ਵੱਲ ਦੇਖਦੇ ਆ, ਤਾਂ ਬਹੁਤ ਸਾਰੀਆਂ ਵੱਡੀਆਂ ਸਮੱਸਿਆਵਾਂ ਦੇ ਨਾਲ ਆਪਣਾ ਘਰ ਪਰਿਵਾਰ, ਆਪਣੀ ਵਤਨ, ਆਪਣੇ ਵਤਨ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਗਏ ਹੋਏ ਲੋਕਾਂ ਨੂੰ ਜੂਝਣਾ ਪੈਂਦਾ ਏ।
ਹਾਂਜੀ।
ਇਸੇ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ, ਤਾਂ ਖਾਸ ਤੌਰ ਤੇ ਜਿਹੜੀ ਇਹ ਗੱਲਬਾਤ ਕੀਤੀ ਹੈ ਇਹਦੇ ਵਿੱਚ ਕਿਸੇ ਇੱਕ ਧਿਰ ਨੂੰ ਟਾਰਗੇਟ ਕਰਨਾ ਨਹੀਂ, ਸਗੋਂ ਇੱਕ ਸੰਖੇਪ ਜਿਹੜੀ ਜਾਣਕਾਰੀ ਬਣਦੀ ਹੈ, ਜਿਸ ਚੀਜ਼ ਦੇ ਵੱਲੇ ਸਮਾਜ ਦੇ ਬਹੁਤਾਂਤ ਹਿੱਸੇ ਦੀ ਤਵੱਜੋ ਦੇਣਾ ਬਣਦਾ ਏ, ਉਸ ਦੇ ਬਾਬਤ ਗੱਲਬਾਤ ਕਰਨ ਦਾ ਯਤਨ ਕੀਤਾ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।